Fazilka ਦੇ ਪਿੰਡ ਸ਼ਮਸ਼ਾਬਾਦ 'ਚ ਹੋਈ ਲੜਾਈ 'ਚ ਇੱਕ ਔਰਤ ਸਮੇਤ ਤਿੰਨ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚੋਂ ਇੱਕ ਨੂੰ ਇਲਾਜ ਲਈ ਅੰਮ੍ਰਿਤਸਰ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਇਸ ਮਾਮਲੇ ਵਿੱਚ ਪੀੜਤ ਪਰਿਵਾਰ ਵਾਲਿਆਂ ਨੇ ਉਹਨਾਂ ਨਾਲ ਝਗੜਾ ਕਰਨ ਵਾਲਿਆਂ ਖਿਲਾਫ ਕਾਨੂੰਨੀ ਕਾਰਵਾਈ ਕਰਕੇ ਇਨਸਾਫ ਦੇਣ ਦੀ ਮੰਗ ਕੀਤੀ ਹੈ।
ਅਸੀਂ ਆਏ ਹਾਂ ਜੀ, ਛਿੰਦੋ ਬਾਈ ਦੇ ਨਾਲ ਲੱਤ ਵੱਢ ਦਿੱਤੀ ਕਾਪੇ ਨਾਲ, ਹੱਥ ਬੰਦੇ ਹਨ, ਠੀਕ ਹੈ। ਤੇ ਅਸੀਂ ਰਾਤ ਨੂੰ ਉਹਨੂੰ ਚੱਕਣ ਆਏ ਇੱਥੋਂ, ਫਿਰ ਘਰੇ ਇਹਨਾਂ ਦੇ ਪੈ ਗਏ ਨਹੀਂ, ਉਹਨਾਂ ਦਾ ਸਮਾਨ ਵੱਢ ਟੋਕ ਗਏ, ਬੈੱਡ, ਫਰਿੱਜ, ਜੋ ਵੀ ਘਰ ਦਾ ਹੈਗਾ ਹੈ, ਉਹਨਾਂ ਦਾ ਮੌਕਾ ਵੇਖਾ ਜਾਵੇ ਵੀ ਕਿੰਨਾ ਨੁਕਸਾਨ ਹੋਇਆ ਪਿਆ ਹੈ। ਛਿੰਦੋ ਬਾਈ ਕੋਨੀ ਬੋਲਦੀ, ਲੱਤ ਦੇ ਵਿੱਚ ਸਰੀਆ ਪੈ ਗਿਆ, ਕੱਲ ਦਾ ਆਪਰੇਸ਼ਨ ਹੋ ਗਿਆ ਹੁੰਦਾ। ਉਹ ਜੀ ਨਾ ਦੇ ਕੁੜੀਆਂ, ਇਹਨਾਂ ਕੁੜੀ ਪਰਨਾ ਤੇ ਇੱਥੋਂ ਲਿਆਂਦੀ ਹੋਣੀ ਅਜੇ, ਉਹ ਵਾਲਾਂ ਨੂੰ ਹੱਥ ਲਾਉਂਦਾ ਹੈ, ਕੁੜੀ ਮਣ ਵੇਖ ਤੇ ਇਹਨਾਂ ਕੰਧਾਂ ਪਾ ਲਈਆਂ ਨੇ, ਉਹ ਹੀ ਉਹ ਕੰਧਾਂ ਪੱਟ ਤੇ ਇਹਨਾਂ ਨੂੰ ਮਾਰਦੇ ਰਹੇ। ਅਗਵਾਂਢ ਘਰ ਸਾਹਮਣੇ ਹੈਗਾ ਹੈ। ਹਾਂ, ਹਮਲਾ ਕੀਤਾ ਗਿਆ ਹੈ। ਇਹ ਤਾਂ ਚਾ ਭੱਜ ਗਏ। ਉਹਲੇ ਕਟੀਚ ਮਰੇ ਤੇ ਇਹਨਾਂ ਤੇ ਚੁੱਕ ਲੈਂਦਾ ਕਾਰ ਘੱਤ ਤੇ ਗੱਡੀ ਵਿੱਚ, ਤੇ ਮਗਰੋਂ ਬੜਾ ਸਮਾਨ ਵੱਢਣ ਜੁੱਪ ਗਏ ਨੇ। ਇਹਨਾਂ ਦੇ ਤਿੰਨ ਬੰਦੇ ਮਨਜੀਤ ਸਿੰਘ, ਸਵਰਨ ਸਿੰਘ, ਛਿੰਦੋ ਬਾਈ ਦੀ ਤਾਂ ਲੱਤ ਹੀ ਉਡਾ ਦਿੱਤੀ ਨੇ। ਇਹਨਾਂ ਕਹੇ ਵੀ ਸਾਡੀ ਗੱਲ ਕਰਾ ਦੇਵੇ ਵੀ ਵੱਡੇ ਅਫਸਰ ਨਾਲ ਤੇ ਅਸੀਂ ਹੱਲ ਥੋੜਾ ਕਰਾਂਦੇ। ਇਹਨਾਂ ਦੀ ਵੱਧ ਤੋਂ ਵੱਧ ਇਹਨਾਂ ਨੂੰ ਸਜ਼ਾ ਹੋਈ ਜਾਵੇ, ਇਹਨਾਂ ਬੰਦਿਆਂ ਨੂੰ ਜਿਹੜੇ ਇਹ ਤਰ੍ਹਾਂ ਕੀਤੀ ਖੜੇ ਨੇ।
ਇਹ ਜੀ ਬਈ ਅਸੀਂ ਘਰੀ ਸੁੱਤੇ ਪਏ, ਮਤਲਬ ਸੌਂ ਜਾਈਏ ਸਵੇਰੇ ਅਸੀਂ ਤੇ ਬੜਾ ਮਤਲਬ ਅੱਧੀ ਕੁ ਰਾਤ 10-11 ਵਜੇ ਉਹ ਲੱਗਿਆ ਲਲਕਾਰਾਂ ਮਾਰੀਆਂ ਨੇ। ਅਸੀਂ ਨਾਲ ਕੋਠਾ ਦੇ ਸਾਡੇ ਨਾਲ ਘਰ ਦੇ ਉੱਤੇ ਇੱਟਾਂ ਪਾਟ ਪਾਟ ਤੇ ਮਾਰੀਆਂ ਨੇ। ਉਹ ਬਸ ਤੇ ਮੇਰੇ ਉਹ ਭੱਜ ਗਏ, ਭੱਜ ਗਏ, ਮੁੰਡਾ ਲੱਤ ਭੰਨ ਤੇ ਉਹ ਮੁੜ ਜੀ ਉਹ ਅਸੀਂ ਉਹਨੂੰ ਲਿਜਾਵਣ ਲੱਗੇ ਜੀ ਬੁੱਟੇ ਚੱਕ ਤੇ ਲੈ ਗਏ, ਮੈਂ 5-10 ਕਿੱਲਾ ਕੁ ਚੱਕ ਤੇ ਲੈ ਗਏ ਤੇ ਉਹ ਮੁੜ ਲਲਕਾਰਾਂ ਮਾਰਦੇ ਤੇ ਨਿਕਲੇ ਕਿਤੇ ਜਾਂਦੇ ਨੇ।
ਮੁੜ ਘਰੇ ਹਮਾਨ
ਅਸੀਂ ਤੇ ਮੁੜ ਤਿੰਨ ਜੀ ਆ, ਹੁਣ ਤਾਂ ਭੱਜਣ ਦੀ ਕਿ ਅਸੀਂ ਮਾਰ ਨਾ ਜਾਵਾਂ। ਚੰਨਾ ਸਿੰਘ ਤੇ ਇੱਕ ਮਨਜੀਤ ਸਿੰਘ,
ਮਨਜੀਤ ਸਿੰਘ, ਦੂਜੀ ਛਿੰਦੋ ਬਾਈ ਜਨਾਨੀ, ਜਿਹਦੀ ਲੱਤ ਵੱਢ ਤੇ ਕਾਪਾ ਮਾਰ
ਹਾਂਜੀ, ਛਿੰਦੋ ਬਾਈ ਜਨਾਨੀ, ਕਾਪਾ ਵੱਜੇ ਸੀ ਲੱਤ, ਲੱਤ ਹੀ ਲੈ ਗਏ।
ਦਾਖਲ ਕਿੱਥੇ?
ਇਹ ਮਾਰੇ ਇੱਕ ਦੀ ਨਾ ਰੱਖਣਾ ਬਾ ਜਿਹੜੇ ਉਹ ਆੜੇ ਖੜਾ ਤੈਂ ਖਲੋਤ ਕਰਦਾ ਐ ਵੀ ਧਾਨ ਰਹਿ
ਮਗਰਾ ਵਾਲਾ ਨਾਲ ਲਾਂਦਾ ਨਾ ਤੈਨੂੰ ਬੁੜੀਆਂ ਮਣ ਵੇਖ ਤੇ ਜਨਾਨੀਆਂ ਮਣੇ
ਹਾਂ, ਤੇ ਉਹਨਾਂ ਨੇ ਤਾਂ ਘਰ ਨਹੀਂ ਬਣਨ ਦੇਣਾ ਵੀ ਇਹ ਗੁਰਚਰਨ ਦਾ ਘਰ, ਵੀ ਇਹਦਾ ਘਰ ਨਹੀਂ ਬਣਨ ਦੇਣਾ। ਵੀ ਅਸੀਂ ਲੜੀਏ ਤੇ ਆਪੇ ਆਜ ਬੁੱਢੀਆਂ ਲੜੇਗਾ ਤੇ ਆਖੇਗਾ ਤੂੰ ਵੇਹਨੀ।
ਵੀ ਭੱਜ ਜਾਵੇ ਕੁੜੀ।